ਵੈਸੇ ਤਾਂ ਕਈ ਵਾਰੀ ਕੁਝ ਵੀਡੀਓਜ਼ ਇੱਦਾਂ ਦੀਆਂ ਪੋਸਟ ਹੁੰਦੀਆਂ ਨੇ, ਇੱਦਾਂ ਦੀਆਂ ਵੇਖਣ ਨੂੰ ਮਿਲਦੀਆਂ ਕਿ ਮਾਨ ਸਾਹਿਬ ਜਦੋਂ ਕਿਤੇ ਜਾ ਰਹੇ ਹੁੰਦੇ ਨੇ ਰੈਲੀ ਵਗੈਰਾ ਧਰਨੇ 'ਤੇ, ਤੇ ਅਕਸਰ ਹੀ ਰਸਤੇ ਦੇ ਵਿੱਚ ਕਈ ਲੋਕ ਹੱਥ ਮਾਰ ਲੈਂਦੇ, ਮਾਨ ਸਾਹਿਬ ਉੱਥੇ ਵੀ ਰੁਕ ਕੇ ਮਿਲ ਲੈਂਦੇ ਆ। ਪਰ ਅੱਜ ਕੱਲ੍ਹ ਜਿਹੜਾ ਮਾਹੌਲ ਬਣਿਆ ਹੋਇਆ, ਜਦੋਂ ਕੋਈ ਵੱਡੀ ਕੋਈ ਰੈਲੀ ਹੁੰਦੀ ਆ ਮਾਨ ਸਾਹਿਬ ਦੀ, ਤੇ ਪੁਲਿਸ ਘਰਾਂ ਦੇ ਵਿੱਚ ਪਹੁੰਚ ਜਾਂਦੀ ਹੈ, ਜਿੱਥੋਂ ਜੇ ਲੱਗਦਾ ਹੁੰਦਾ ਕਿ ਇੱਥੋਂ ਕੋਈ ਇੱਦਾਂ ਕੋਈ ਵਿਰੋਧ ਦਾ ਜਾਂ ਵਿਦਰੋਹ ਦਾ ਨਾਅਰਾ ਆ ਸਕਦਾ, ਉੱਥੇ ਪੁਲਿਸ ਵਾਲੇ ਉੱਥੇ ਹੀ ਰੋਕ ਲੈਂਦੇ ਆ। ਪਰ ਉਦੋਂ ਵੀ ਅਜੀਬ ਗੱਲ ਬਠਿੰਡੇ ਦੇ ਵਿੱਚ ਵਾਪਰੀ ਹੈ। ਉੱਥੇ ਕਹਿੰਦੇ ਇੱਕ ਪ੍ਰਾਇਮਰੀ ਸਕੂਲ ਸੀ ਤੇ ਉਹਦੇ ਵਿੱਚ ਵੀ ਪ੍ਰੀ ਪ੍ਰਾਇਮਰੀ ਵਾਲਾ ਜਿਹੜਾ ਇੱਕ ਕਮਰਾ ਸੀ, ਉਹਦੇ ਵਿੱਚ ਇੱਕ ਬੀਬੀ Veerpal Kaur,
ਪ੍ਰੀ ਪ੍ਰਾਇਮਰੀ ਉਹਨੂੰ ਕਹਾਂਗੇ ਜੋ ਇੱਕ ਪਹਿਲੀ ਕਲਾਸ ਤੋਂ ਪਹਿਲੀ ਕਲਾਸ ਤੋਂ ਵੀ ਥੱਲੜੇ ਪੱਧਰ ਤੇ ਜੋ ਚੱਲਦਾ ਯੂ ਕੇ ਜੀ ਐਲ ਕੇ ਜੀ ਹੈ ਜੀ, ਇਹ ਸਿਸਟਮ ਹੈ ਜਿਹੜਾ ਨਾ।
ਪ੍ਰਾਇਮਰੀ ਤੋਂ ਛੋਟੇ ਬੱਚੇ, ਹਾਂਜੀ ਹਾਂਜੀ, ਜਮਾਂ ਸ਼ੁਰੂਆਤ, ਹਾਂਜੀ ਹਾਂਜੀ, ਬਸ ਐਂ ਕਰ ਆਹੋ ਕੱਚੀ ਪਹਿਲੀ,
ਕੱਚੀ ਪਹਿਲੀ, ਉਹ ਸਾਡੇ ਵੇਲੇ ਕੱਚੀ ਪਹਿਲੀ ਹੁੰਦੀ ਸੀ।
ਕੱਚੀ ਪਹਿਲੀ। ਤੇ ਉੱਥੇ ਬੀਬੀ ਸੀ ਇੱਕ, ਪੜ੍ਹਾ ਰਹੇ ਸੀਗੇ ਤੇ ਕਹਿੰਦੇ ਵੀ ਪੁਲਿਸ ਵਾਲੇ ਆ ਕੇ ਤੇ ਉੱਥੇ ਬੈਂਚਾਂ 'ਤੇ ਬੈਠ ਗਏ, ਕਿਉਂਕਿ ਕਹਿੰਦੇ ਵੀ ਬੀਬੀ ਦਾ ਸ਼ਾਇਦ ਇਹ ਸੀਗਾ ਕਿ ਉਹਨਾਂ ਨੇ ਜਾਣਾ ਸੀ ਰੈਲੀ ਦੇ ਵਿੱਚ ਤੇ ਉਹਨਾਂ ਨੇ Veerpal Kaur Sidhana ਜੀ, ਉਹਨਾਂ ਨੂੰ ਉੱਥੇ ਰੋਕ ਲਿਆ।
ਆ Veerpal Kaur ਸਿਧਾਣਾ।
ਇਹ ਤੇ ਬੜਾ ਹੀ ਅਜੀਬ ਹੈ ਕਿ ਤੁਸੀਂ ਕਿਤੇ ਵੀ ਕਿਸੇ ਨੂੰ ਵੀ ਨੱਪ ਲੈਂਦੇ ਹੋ ਤੇ ਜਮਾਂ ਹੀ ਕਿਸੇ ਨੂੰ ਬੋਲਣ ਨਹੀਂ ਦੇ ਰਹੇ। ਪਤਾ ਨਹੀਂ ਇੰਨਾ ਡਰ ਕਾਹਦਾ, ਇੰਨਾ ਖੌਫ ਕਾਹਦਾ ਹੋ ਰਿਹਾ ਦਿਨੋਂ ਦਿਨ।
ਨਹੀਂ, ਇਹਦੇ ਵਿੱਚ ਇੱਕ ਚੀਜ਼ ਇਹ ਵੇਖਣ ਵਾਲੀ ਆ ਕਿ ਬਈ ਜੇ ਤੁਹਾਨੂੰ ਵਿਰੋਧ ਤੋਂ ਇੰਨਾ ਡਰ ਲੱਗਦਾ ਕਿ ਸੌ ਡੇਢ ਸੌ ਕਿਲੋਮੀਟਰ ਤੇ ਆ ਕੇ ਤੁਸੀਂ ਕਿਸੇ ਨੂੰ ਨਜ਼ਰਬੰਦ ਕਰਦੇ ਹੋ, ਉਦੋਂ ਆਪਾਂ ਰਮਨ ਦੀ ਵੀ ਗੱਲ ਕੀਤੀ ਸੀਗੀ, ਤਾਂ ਫਿਰ ਇਦਾਂ ਕਰਿਆ ਕਰੋ ਕਿ ਜਿੱਦਣ ਮਾਨ ਸਾਹਿਬ ਨੇ ਬਾਹਰ ਨਿਕਲਣਾ ਹੈ ਉਦਣ ਪੂਰੇ ਪੰਜਾਬ 'ਚ ਕਰਫਿਊ ਲਾ ਦਿਓ।
ਜੀ। ਹੂੰ।
ਬਾਹਰ ਲੱਗਿਆ ਕਰਫਿਊ ਤੇ ਅੰਦਰ ਅਮਲੀ ਤੜਫ ਰਿਹਾ।
ਹੂੰ।
ਸ਼ਿੰਦੇ ਨੇ ਗਾਇਆ ਸੀਗਾ ਨਾ, ਲਾ ਦਿਓ ਕਰਫਿਊ ਫਿਰ ਵੀ ਸਾਰਾ ਪੰਜਾਬ ਕਰ ਦਿਓ ਬੰਦ, ਜਿਹੜੇ ਇਲਾਕੇ 'ਚ ਰੈਲੀ ਹੋਣੀ ਆ ਉਹਨੂੰ ਖੋਲ ਦਿਓ, ਉੱਥੇ ਲਵਾਓ ਲਾਹ ਵੀਰਾ, ਉੱਥੇ ਸੱਦ ਲਓ ਕੋਈ ਸਿੰਗਰ, ਤੁਸੀਂ ਜਸ਼ਨ ਮਨਾਓ ਤੇ ਲਾਈਵ ਕਰੋ ਟੈਲੀਕਾਸਟ ਉਹਦਾ।
ਜੀ। ਜੀ।
ਐਡੇ ਤਗੜੇ ਤੁਹਾਡੇ ਚੈਨਲ ਆ, ਐਡੇ ਤਗੜੇ ਤੁਹਾਡੇ I T cell ਵਾਲੇ ਆ, ਉਹ ਅਗਲੇ ਨੂੰ ਤਾੜ ਕੇ ਅੰਦਰ ਤੇ ਉਹਨੂੰ ਕਹੋ ਕਿ ਹੁਣ ਗਿੱਧਾ ਪੈਂਦਾ ਵੇਖ, ਅਖਾੜਾ ਵੇਖ, ਬਹਿ ਕੇ ਵੇਖ ਜ਼ਮਾਨਾ।
ਜੀ। ਹੂੰ।
ਤੇ ਇਦਾਂ ਐਂਟਰਟੇਨ ਕਰੋ ਲੋਕਾਂ ਨੂੰ, ਮਤਲਬ ਕਿ ਮਨੋਰੰਜਨ ਇਦਾਂ ਦਾ ਦਿਓ, ਕਰਫਿਊ ਲਾਓ, ਆਪ ਉੱਥੇ ਅਖਾੜੇ ਸਜਾਓ, ਮਹਿਫਲ ਸਜਾਓ ਤੇ ਉਹਦਾ ਲਾਈਵ ਟੈਲੀਕਾਸਟ ਕਰੋ।
ਹੂੰ। ਜੀ।
ਤੁਹਾਨੂੰ ਇੰਨਾ ਡਰ ਲੋਕਾਂ ਤੋਂ ਯਾਰ। ਇੱਕ ਮੈਂ ਅੱਗੇ ਕਹਿਣਾ, ਮੈਂ ਬੜੇ ਧਰਨੇ ਮੁਜ਼ਾਹਰੇ ਕਵਰ ਕੀਤੇ ਇੱਥੇ ਲੰਬੀ, ਲਗਾਤਾਰ ਅਸੀਂ ਪੰਜ ਸਾਲ ਧਰਨੇ ਮੁਜ਼ਾਹਰੇ, ਪੰਜ ਸੱਤ ਸਾਲ ਅਸੀਂ ਕਵਰ ਕੀਤੇ ਇੱਥੇ।
ਹੂੰ। ਹੂੰ ਲੰਬੀ ਤਾਂ ਬਸ ਉਨੀ ਕੁ ਜਗ੍ਹਾ ਅੱਡੇ ਦੇ ਕੋਲੇ, ਜਿੱਥੇ ਧਰਨਾ ਹੀ ਹੁੰਦਾ ਸੀ, ਬਿਲਕੁਲ।
ਰਾਜਧਾਨੀ ਹੁੰਦੀ ਸੀ ਆ, ਤੁਹਾਨੂੰ ਪਤਾ ਹੀ ਹੈ, ਲਾਠੀ ਚਾਰਜ, ਰਾਤ ਨੂੰ ਵੀ ਕਈ ਵਾਰ ਭੱਜਣਾ ਇੱਧਰ ਉੱਧਰ।
ਜੀ।
ਮੈਂ ਕਹਿੰਦਾ ਯਾਰ ਇੰਨਾ ਡਰ ਨਹੀਂ ਸੀ ਕਿਸੇ ਸਰਕਾਰ 'ਚ ਦੇਖਿਆ।
ਹੂੰ।
ਠੀਕ ਹੈ, ਉਦੋਂ ਵੀ ਲਾਠੀ ਚਾਰਜ ਬਥੇਰਾ ਕੁਝ ਕਰਦੇ ਸੀ ਉਹ ਵੀ।
ਜੀ।
ਵੀ ਤੁਸੀਂ ਹੁਣ ਘਰ 'ਚ ਛੱਡੋ, ਸਕੂਲ ਤੱਕ ਪਹੁੰਚ ਗਏ ਯਾਰ। ਮੈਂ ਵੀਡੀਓ ਵਾਇਰਲ ਦੇਖਿਆ ਜਿਹਦੇ 'ਚ ਉਹ ਬੀਬੀ ਦੇ ਨਾਲ ਬੱਚੇ, ਛੋਟੇ ਛੋਟੇ ਬੱਚੇ।
ਹੂੰ।
ਯਾਰ ਬੱਚਾ ਤੁਹਾਡੇ ਘਰ 'ਚ ਸਰ ਤੁਹਾਡਾ ਰਿਸ਼ਤੇਦਾਰ ਵਰਦੀ ਪਹਿਨ ਕੇ ਆ ਜਾਵੇ ਨਾ, ਤਾਂ ਇੱਕ ਵਾਰੀ ਬੱਚਾ ਦਹਿਲ ਜਾਂਦਾ ਕਿ ਪੁਲਿਸ ਆ ਗਈ।
ਹੂੰ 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 ਬਿਲਕੁਲ ਸਹਿਮ ਜਾਂਦੇ, ਉਹ ਪੁਲਿਸ ਦਾ ਡਰ ਹੀ, ਖੌਫ ਹੀ ਇੱਦਾਂ ਦਾ ਬਣਿਆ ਹੋਇਆ।
ਤੁਸੀਂ ਸਕੂਲ ਦੇ ਕਮਰੇ ਤੱਕ, ਬੇਸ਼ੱਕ ਉਹ ਦੋ ਬੀਬੀਆਂ ਸਨ, ਲੇਡੀ ਕਾਂਸਟੇਬਲ ਸਨ ਜਾਂ ਹੌਲਦਾਰ ਨਹੀਂ ਹੋ ਸਕਦੀ ਕੋਈ ਬੀਬੀ, ਤਾਂ ਇੱਕ ਸ਼ਾਇਦ ਮੇਲ ਵੀ ਸੀਗਾ, ਤਾਂ ਤੁਸੀਂ ਸਕੂਲ ਦੇ ਕਮਰੇ ਤੱਕ ਜਾਣ ਦੀ ਇਜਾਜ਼ਤ ਕਿਵੇਂ ਦਿੱਤੀ ਹੈ ਯਾਰ?
ਹੂੰ। ਜੀ ਜੀ। ਹੂੰ।
ਕਿਹਦੀ ਪਰਮਿਸ਼ਨ ਨਾਲ ਤੁਹਾਡੀ ਪੁਲਿਸ ਜਿਹੜੀ ਆ ਉਹ ਸਕੂਲ ਦੇ ਕਮਰੇ ਤੱਕ ਗਈ ਹੈ ਜੀ?
ਜੀ ਜੀ।
ਕਿਉਂਕਿ ਬੱਚੇ ਉੱਥੇ ਬੈਠੇ ਹੋਏ ਨੇ ਸਰ।
ਹੂੰ।
ਮੈਂ ਦਾਅਵੇ ਨਾਲ ਕਹਿਣਾ ਸੁਖਮ ਸਾਹਿਬ, ਆ ਜਿਹੜੇ ਬੰਦੇ ਆਪਣੇ ਉਧਰ ਰਹਿੰਦੇ ਆ ਨਾ, ਨਾਰਥ ਅਮਰੀਕਾ 'ਚ ਰਹਿੰਦੇ ਆ ਜਾਂ ਲਾ ਲਓ ਆਸਟ੍ਰੇਲੀਆ, ਨਿਊਜ਼ੀਲੈਂਡ, ਮੰਨ ਲਓ ਜੇ ਇਹ ਘਟਨਾ ਉਹਨਾਂ ਮੁਲਕਾਂ 'ਚ ਕਿਤੇ ਹੋ ਜਾਂਦੀ, ਯੂਕੇ 'ਚ ਹੋ ਜਾਂਦੀ, Australia, New Zealand, Canada, America, ਜ਼ਿਆਦਾਤਰ ਆਪਣੇ ਪੰਜਾਬੀ ਇੱਧਰ ਹੀ ਆ ਨਾ, ਹੋਰ ਲਾ ਲਓ ਸਪੇਨ ਲਾ ਲਓ, ਨਾਰਵੇ ਲਾ ਲਓ, ਮਤਲਬ ਕਿ ਜੇ ਕਿਤੇ ਉਧਰ ਇਹ ਘਟਨਾ ਵਾਪਰ ਜਾਂਦੀ ਕਿ ਐਦਾਂ ਕਿਸੇ ਟੀਚਰ ਦੇ ਨਾਲ ਹੋਇਆ ਜਾਂ ਬੱਚਿਆਂ ਨਾਲ ਹੋਇਆ, ਸਰ ਇਹ ਤੇ ਛੱਡੋ, ਫੈਡਰਲ ਗਵਰਨਮੈਂਟ ਉੱਧਰ ਕਹਿੰਦੇ ਕੇਂਦਰੀ ਸਰਕਾਰ ਨੂੰ, ਕੇਂਦਰ ਸਰਕਾਰ ਤੱਕ ਹਿੱਲ ਜਾਂਦੀ, ਉੱਥੋਂ ਦਾ ਮੀਡੀਆ ਖੱਲ ਲਾ ਲੈਂਦਾ।
ਹੂੰ। ਹੂੰ। ਜੀ ਜੀ ਜੀ। ਹੂੰ। ਜੀ। ਇੱਥੇ ਜਿਹਦਾ ਜ਼ਿਕਰ ਵੀ ਬਹੁਤ ਘੱਟ ਹੋ ਜਾਂਦਾ। ਹੂੰ।
ਗੱਲ ਇਹ ਨਹੀਂ ਹੈ ਕਿ ਬਈ ਤੁਸੀਂ ਇੱਕ ਟੀਚਰ ਨੂੰ ਨਜ਼ਰਬੰਦ ਕੀਤਾ ਸਰ, ਤੁਸੀਂ ਉੱਥੇ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਤਾ ਨੰਨੇ ਮੁੰਨਿਆਂ 'ਚ।
ਬਿਲਕੁਲ। ਹੂੰ।
ਬਹੁਤ ਗਲਤ ਹੈ ਸਰ, ਬਹੁਤ ਹੀ ਗਲਤ ਆ। ਗੱਲ ਇਹ ਆ ਕਿ ਹੁਣ ਇਹਨਾਂ ਬੰਦਿਆਂ ਨੂੰ ਆਪਾਂ ਕੀ ਕਹਿ ਸਕਦੇ ਹਾਂ ਸਰ, ਜਿਹੜੇ ਇਸ ਵੇਲੇ ਪ੍ਰਸ਼ਾਸਨ ਚਲਾ ਰਹੇ ਨੇ, ਸਰਕਾਰ ਚਲਾ ਰਹੇ ਨੇ, ਕਿ ਠੀਕ ਹੈ, ਮੈਂ ਕਹਿੰਦਾ ਕਿ ਚਲੋ ਨਿਰਵਿਘਨ ਪ੍ਰੋਗਰਾਮ ਵੀ ਤੁਸੀਂ ਕਰ ਲਓ, ਕੋਈ ਜਿਹੜੀ ਰੈਲੀ ਵਾਲੀ ਜਗ੍ਹਾ ਹੈ, ਕੋਈ ਪੰਜ ਦਸ ਕਿਲੋਮੀਟਰ ਦਾ ਸੁਰੱਖਿਆ ਘੇਰਾ ਬਣਾ ਲਓ ਉੱਥੇ।
ਜੀ। ਬਣਾ ਲਓ।
ਅਗਲੇ ਉੱਥੇ ਜਿਹੜੇ ਅਫਸਰ ਹੁੰਦੇ ਆ ਨਾ ਪੁਲਿਸ ਦੇ, ਬੜੇ ਸਿਆਣੇ ਹੁੰਦੇ, ਇੰਟੈਲੀਜੈਂਟ ਹੁੰਦੇ ਆ।
ਹੂੰ।
ਇਹਨਾਂ ਦਾ ਜਥੇਬੰਦੀਆਂ ਨਾਲ ਹੁੰਦਾ ਕਿ ਤੁਸੀਂ ਆਪਣਾ ਪ੍ਰਦਰਸ਼ਨ ਕਰਨਾ ਹੈ ਬਾਈ, ਇੰਨੀ ਕੁ ਦੂਰ ਤੱਕ ਕਰਾ ਦਿੰਦੇ, ਆਪਦੀ ਫੋਟੋ ਕਰੋ, ਆਪਦਾ ਜੋ ਵੀ ਕਰਨਾ ਕਰਕੇ ਤੇ ਵਾਪਸ ਹੋ ਜਾਓ, ਜਾਂ ਮੰਗ ਪੱਤਰ ਹੁੰਦਾ, ਮੈਮੋਰੰਡਮ ਹੁੰਦਾ ਹੈ, ਠੀਕ ਹੈ ਨਾ ਜੀ।
ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਹੈ। ਹੂੰ। ਉਹ ਇਸ ਤਰ੍ਹਾਂ ਹੀ ਹੁੰਦਾ, ਮਾੜਾ ਮੋਟਾ ਕਿਸੇ ਨੇ ਕੋਈ ਐਕਸ਼ਨ ਕਰਨਾ ਤੇ ਉਹ ਵੀ ਬਾਰ-ਬਾਰ ਕਰਦਾ।
ਹਾਂ ਜੇ ਕੋਈ ਹਾਂ ਜੀ ਜੇ ਕੋਈ ਜ਼ਿਆਦਾ ਕਰੇਗਾ ਤਾਂ ਫਿਰ ਤੁਹਾਡੇ ਕੋਲ ਡਾਂਗ ਤੇ ਤਿਆਰ ਹੁੰਦੀ ਹੈ, ਠੀਕ ਹੈ ਨਾ ਜੀ।
ਜੀ। ਹੂੰ।
ਵੀ ਕੋਈ ਪੰਜ ਦਸ ਕਿਲੋਮੀਟਰ ਏਰੀਏ 'ਚ ਰੋਕ ਲਓ ਉਹਨਾਂ ਨੂੰ।
ਬਿਲਕੁਲ।
ਇਹਨਾਂ ਨੂੰ ਇਹੀ ਆ ਕਿ ਬਈ ਕਿਤੇ ਇਹ ਨਾ ਹੋਵੇ ਕਿ ਇੰਨੇ ਲੋਕ ਬਾਹਰ ਨਿਕਲ ਆਉਣ ਕਿ ਸਾਡੇ ਬੈਰੀਕੇਡਾਂ ਤੋਂ ਰੋਕ ਹੀ ਨਾ ਹੋਣ ਉਹ ਕਿਤੇ, ਇਸ ਗੱਲ ਦਾ ਧੁੜਕੂ ਰਹਿੰਦਾ।
ਹੂੰ। ਜੀ।
ਤਾਂ ਮੇਰੇ ਖਿਆਲ ਦੇ ਨਾਲ ਬਈ ਇਹ ਬਹੁਤ ਮੰਦਭਾਗੀ ਗੱਲ ਆ। ਇਹਦੇ ਤੇ ਸਿੱਖਿਆ ਵਿਭਾਗ ਨੂੰ ਵੀ ਸਪਸ਼ਟੀਕਰਨ ਦੇਣਾ ਚਾਹੀਦਾ, ਸਿੱਖਿਆ ਮਹਿਕਮੇ ਨੂੰ ਵੀ, ਪੁਲਿਸ ਮਹਿਕਮੇ ਨੂੰ ਵੀ ਤੇ ਸਰਕਾਰ ਨੂੰ ਵੀ, ਕਿ ਐਕਚੁਅਲ 'ਚ ਇਹ ਹੁਕਮ ਕਿਸ ਦੇ ਸਨ।
ਜੀ। ਹੂੰ। ਬਿਲਕੁਲ।
ਠੀਕ ਹੈ, ਚਲੋ ਤੁਸੀਂ ਕਿਸੇ ਆਗੂ ਨੂੰ, ਕਿਸੇ ਟੀਚਰ ਨੂੰ ਜੇ ਤੁਸੀਂ ਇੱਦਾਂ ਕਰਨਾ ਵੀ ਹੈ, ਕੋਈ ਘਰ ਹੁੰਦਾ ਕੋਈ ਜਗ੍ਹਾ ਹੁੰਦੀ ਹੈ, ਸਕੂਲ ਵਾਲੇ ਕਮਰੇ 'ਚ ਉਸ ਨੂੰ ਬਿਠਾਉਣਾ, ਉਹ ਵੀ ਛੇ ਘੰਟੇ, ਔਰ ਵੀਡੀਓ 'ਚ ਇੱਕ 'ਚ ਹੁਣ ਮੈਨੂੰ ਪਤਾ ਨਹੀਂ ਬੱਚੇ ਕਿੰਨੀ ਦੇਰ ਉੱਥੇ ਬੈਠੇ ਰਹੇ ਨੇ, ਉਹ ਵੀਡੀਓ 'ਚ ਬੱਚੇ ਨਜ਼ਰ ਆ ਰਹੇ।
ਹੂੰ। ਹੂੰ। ਜੀ।
ਸੋ ਇਸ ਘਟਨਾ ਦੀ ਜਾਂਚ ਪੜਤਾਲ ਜਿਹੜੀ ਹੈ ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ ਹੈ, ਬਿਲਕੁਲ ਜੀ ਬਿਲਕੁਲ। ਪੰਜਾਬੀ ਵਿਲੇਜਰ ਸਰਦਾਰ ਬਾਈ ਜੀ ਕਹਿ ਰਹੇ ਨੇ ਕਿ ਸਰਕਾਰ ਕੁਝ ਜ਼ਿਆਦਾ ਹੀ ਕਹਿੰਦੇ ਦਖਲ ਦੇਣ ਲੱਗ ਗਈ ਹੈ ਲੋਕਾਂ ਦੀ ਜ਼ਿੰਦਗੀ ਦੇ ਵਿੱਚ। ਉਹ ਅਧਿਆਪਕਾ ਵੀਰਪਾਲ ਸਿਧਾਣਾ ਜੀ ਕਹਿੰਦੇ ਪਿੰਡ ਤੋਂ ਸੀ, ਕੁਲਵੰਤ ਸਿੰਘ ਸੰਘੇੜਾ ਜੀ ਦੱਸ ਰਹੇ ਨੇ।
ਸਿਧਾਣਾ ਪਿੰਡ, ਸਿਧਾਣਾ ਸਿਧਾਣਾ ਜੇ ਨਾ ਲੱਗੇਗਾ ਨਾ ਕਿਸੇ ਦੇ ਤਾਂ ਉਹ ਸਿਧਾਣਾ ਪਿੰਡ ਸਮਝ ਲਓ।
ਜੀ ਜੀ, ਸਿਧਾਣਾ ਪਿੰਡ। ਹੂੰ। ਹੂੰ।
ਜਿੱਦਾਂ ਉੱਥੋਂ ਦੇ ਪੱਤਰਕਾਰ ਹੈ ਦਲਜੀਤ ਸਿਧਾਣਾ, ਠੀਕ ਹੈ ਜੀ, Veerpal Kaur Sidhana, ਲੱਖਾ ਸਿਧਾਣਾ ਨੂੰ ਤੁਸੀਂ ਸਾਰੇ ਜਾਣਦੇ ਹੋ।
ਜੀ। ਜਾਣਦੇ ਬਿਲਕੁਲ।
ਤੇ ਮਤਲਬ ਕਿ ਇੱਦਾਂ ਉਹਨਾਂ ਨੇ ਜਿਵੇਂ ਹੁਣ ਅਸੀਂ ਆਪਦੇ ਨਾਂ ਦੇ ਨਾਲ ਆਪਦੇ ਪਿੰਡ ਦਾ ਨਾਂ ਲਾਉਂਦੇ ਆ, ਤਾਂ ਇੱਦਾਂ ਪਿੰਡ ਦਾ ਨਾਂ ਲਾਇਆ ਜਾਂਦਾ।
ਹੂੰ
ਤਾਂ ਸਿਧਾਣਾ ਪਿੰਡ ਦੀ ਵੀ ਇੱਕ ਪਛਾਣ ਬਣ ਗਈ ਆ।
ਬਣ ਗਈ ਹੈ, ਬਣ ਗਈ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਖੈਰ ਸੱਚੀ ਉਹ ਬਈ ਤੇ ਮਿੱਤਰ ਕਹਿੰਦੇ ਸੀ ਕਿ ਤੁਸੀਂ ਹੈਰਾਨ ਬਹੁਤ ਹੁੰਦੇ ਹੋ, ਪਰ ਇਹ ਚੀਜ਼ਾਂ ਸੱਚੀ ਹੈਰਾਨ ਕਰਨ ਵਾਲੀਆਂ ਹੁੰਦੀਆਂ ਕਿ ਇਸ ਤਰ੍ਹਾਂ ਸਕੂਲਾਂ ਦੇ ਵਿੱਚ ਵੀ ਇੱਦਾਂ ਦਾ ਮਾਹੌਲ ਜਿਹੜਾ ਉਹ ਖੌਫ ਵਾਲਾ ਬਣਿਆ ਬਣਾਇਆ ਜਾ ਰਿਹਾ ਜਾਂ ਬਣ ਰਿਹਾ। ਪਰ ਖੈਰ ਮਿੰਟੂ ਜੀ, ਪੀਅਨ ਦੀ ਗੱਲ ਹੋਈ ਹੈ ਤੇ ਜਿਹੜੀਆਂ ਚਪੜਾਸੀ ਦੀਆਂ ਜਾਂ ਗਰੁੱਪ ਡੀ ਦੀਆਂ ਭਰਤੀਆਂ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਕਰਨੀਆਂ ਸੀ, ਉਹ ਤੇ ਕਹਿੰਦੇ ਅਣਮਿੱਥੇ ਸਮੇਂ ਵਾਸਤੇ ਉਹਨਾਂ ਤੇ ਰੋਕ ਲਾਤੀ ਹੈ। ਇਹ ਪਤਾ ਨਹੀਂ ਕੀ ਸਮੱਸਿਆ, ਜਾਂ ਤੇ ਭਰਤੀਆਂ ਨਿਕਲਦੀਆਂ ਨਹੀਂ, ਜੇ ਕੋਈ ਭਰਤੀ ਪੂਰੀ ਹੋ ਜਾਂਦੀ ਹੈ ਤੇ ਉਹਦਾ ਕੋਈ ਨਾ ਕੋਈ ਵਿਵਾਦ ਪੈ ਜਾਂਦਾ, ਰੌਲਾ ਪੈ ਜਾਂਦਾ। ਕਈ ਵਾਰੀ ਜੁਆਇਨਿੰਗ ਲੈਟਰ ਦੇ ਕੇ ਵੀ ਜਿਵੇਂ ਪ੍ਰੋਫੈਸਰਾਂ ਵਾਲੀ ਭਰਤੀ ਦਾ ਰੌਲਾ ਪੈ ਗਿਆ। ਇਹ ਜਿਹੜੀ ਪੀਐਨਸ ਵਾਲੀ ਭਰਤੀ ਹੈ, ਗਰੁੱਪ ਡੀ ਵਾਲੀ ਭਰਤੀ ਹੈ, ਇਹਦੇ ਤੇ ਫੇਰ ਕਹਿੰਦੇ ਰੋਕ ਲੱਗੀ ਹੈ।
ਨਹੀਂ, ਇਹਦੇ ਤੇ ਆਪਾਂ ਅੱਗੇ ਇੱਕ ਦਿਨ ਗੱਲ ਕੀਤੀ ਸੀ ਕਿ ਗਿਆਰਾਂ ਹਜ਼ਾਰ ਦਾਅਵੇਦਾਰ ਸੀ, ਚਪੜਾਸੀ ਸ਼ਾਇਦ ਪੋਸਟਾਂ ਸੀਗੀਆਂ ਛੱਤੀ, ਯਾਨੀ ਤਿੰਨ ਦਰਜਨ ਦੇ ਆਸ-ਪਾਸ ਗਿਆਰਾਂ ਹਜ਼ਾਰ ਆਇਆ, ਉਹਦੇ ਚੋਂ ਅੱਠ ਕੁ ਸੌ ਲਾ ਲਓ, ਲਗਭਗ ਅੱਠ ਕੁ ਸੌ ਬਾਹਰ ਹੋ ਗਏ, ਤੇ ਬਾਕੀ ਜਿਹੜੇ ਸੀਗੇ ਉਹਨਾਂ ਦੀ ਜੋ ਕਹਿ ਲਓ ਕਿ ਉਹ ਹੁੰਦੀ ਆ ਮੁਲਾਂਕਣ ਇੰਟਰਵਿਊ ਜਿਹੜੀ ਹੁੰਦੀ ਆ, ਸ਼ਖਸੀਅਤ ਮੁਲਾਂਕਣ ਇੰਟਰਵਿਊ ਜਿਹੜੀ ਆ, ਉਹਦਾ ਸਮਾਂ ਹੋ ਗਿਆ ਸੀਗਾ ਕਿ ਚਲੋ ਬਾਈ ਆ ਜਾਓ।
ਜੀ। ਹੂੰ ਹੂੰ ਜੀ। ਹੂੰ ਹੂੰ
ਤਾਂ ਐਨ ਮੌਕੇ ਤੇ ਉੱਥੇ ਤੁਸੀਂ ਹਿਸਾਬ ਲਾ ਲਓ ਕਿ ਚਪੜਾਸੀ ਦੀ ਨੌਕਰੀ ਵਾਸਤੇ ਜਿਹੜੀਆਂ ਇਹ ਪ੍ਰਕਿਰਿਆਵਾਂ ਆਰੰਭੀਆਂ, ਉਹ ਵੀ ਇਹਨਾਂ ਤੋਂ ਸਹੀ ਢੰਗ ਨਾਲ ਨੇਪਰੇ ਨਹੀਂ ਚੜੀਆਂ, ਉੱਥੇ ਵੀ ਹੇਰਫੇਰ ਦੀ ਸ਼ਿਕਾਇਤ ਆ ਗਈ, ਯਾਨੀ ਕਹਿ ਲਓ ਕਿ ਘਪਲੇਬਾਜ਼ੀ ਛਪਲੇਬਾਜ਼ੀ ਦੀ ਕੋਈ ਸ਼ਿਕਾਇਤ ਆਈ।
ਜੀ। ਹੂੰ ਜੀ। ਜੀ।
ਹੁਣ ਜਿਹੜਾ ਹਾਈ ਕੋਰਟ ਹੈ, ਹਾਈ ਕੋਰਟ ਕਸਟੋਡੀਅਨ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ, ਅਦਾਲਤ ਦਾ ਜੋ ਸਿਸਟਮ ਹੈ ਜੁਡੀਸ਼ਰੀ ਦਾ, ਉਹਨਾਂ ਨੇ ਨਾਲ ਦੀ ਨਾਲ ਕਿਹਾ ਕਿ ਫੌਰੀ ਤੌਰ ਤੇ ਰੋਕ ਲਾਓ ਬਈ।
ਬਿਲਕੁਲ। ਹੂੰ ਜੀ।
ਮੋਹਾਲੀ ਵਾਸਤੇ ਭਰਤੀ ਸੀਗੀ, ਤਾਂ ਮੋਹਾਲੀ ਨੇ ਫਿਰ ਯਾਨੀ ਜਿਹੜਾ ਉੱਥੋਂ ਦੀ ਜੁਡੀਸ਼ਰੀ ਆ, ਉਹਨਾਂ ਨੇ ਇਹਦੀ ਰੋਕ ਲਾਤੀ ਆ।
ਹੂੰ ਜੀ।
ਤਾਂ ਇਹਦਾ ਮਤਲਬ ਕੀ ਆ ਕਿ ਹਰੇ ਪੈਨ ਵਾਲੀ ਗੌਰਮੈਂਟ ਜਿਹੜੀ ਆ ਉਹ ਜੁਡੀਸ਼ਰੀ ਦੇ ਵਿੱਚ ਹੀ, ਤੁਸੀਂ ਇਹ ਵੇਖੋ ਕਿ ਜੁਡੀਸ਼ਰੀ ਦੀ ਭਰਤੀ ਆ, ਉਹਦੇ ਵਿੱਚ ਹੀ ਪਹਿਲੀ ਗੱਲ ਤੇ ਇਹ ਆ ਕਿ ਸਾਡੀ ਬੇਰੁਜ਼ਗਾਰੀ ਦਾ ਆਲਮ ਕੀ ਹੈ ਕਿ ਗਰੁੱਪ ਡੀ ਦੀ ਜੌਬ ਵਾਸਤੇ, ਚਪੜਾਸੀ ਦੀ ਜੌਬ ਵਾਸਤੇ ਗਿਆਰਾਂ ਹਜ਼ਾਰ ਦਾਅਵੇਦਾਰ ਹੈ।
ਹੂੰ ਜੁਡੀਸ਼ਰੀ ਦੀ ਭਰਤੀ ਹੈ, ਬਿਲਕੁਲ, ਉਹਦੇ ਵਿੱਚ ਤਾਂ ਗਰੁੱਪ ਡੀ ਦੀ ਭਰਤੀ ਹੈ। ਹੂੰ ਜੀ। ਹੂੰ ਜਦੋਂ ਕਿ ਆਪਾਂ ਨੂੰ ਪਤਾ ਕਿ ਛੱਤੀ ਪੋਸਟਾਂ ਨੇ ਸਿਰਫ।
ਹਾਂਜੀ, ਤਿੰਨ ਦਰਜਨ ਦੇ ਆਸ-ਪਾਸ ਪੋਸਟਾਂ ਨੇ।
ਹੂੰ
ਤਾਂ ਉਸ ਤੋਂ ਬਾਅਦ ਦੂਜਾ ਪਹਿਲੂ ਇਹ ਵੇਖੋ ਕਿ ਜੁਡੀਸ਼ਰੀ ਦੇ ਵਿੱਚੋਂ ਹੀ ਇਹ ਸ਼ਿਕਾਇਤਾਂ ਆ ਗਈਆਂ ਹਾਈ ਕੋਰਟ ਕੋਲ ਕਿ ਉੱਥੇ ਤੇ ਚਪੜਾਸੀ ਵਾਸਤੇ ਵੀ ਐਦਾਂ ਮਾਰੋ ਮਾਰ ਲੱਗੀ ਹੈ।
ਹੂੰ
ਸਾਹਿਬ ਕੀ ਕਹਿ ਸਕਦੇ ਹੋ ਤੁਸੀਂ ਕਿ ਬਈ ਹਰਾ ਪੈਨ ਚੱਲੂਗਾ ਜੀ, ਬੇਰੁਜ਼ਗਾਰੀ ਕਾਇਮ ਹੈ।
ਜੀ।
ਦੂਜੀ ਗੱਲ ਕਿ ਜੋ ਤੁਸੀਂ ਕਿਹਾ ਸੀਗਾ ਕਿ ਅਸੀਂ ਭਰਤੀਆਂ ਜਿਹੜੀਆਂ ਵੇਲੇ ਸਿਰ ਨੇਪਰੇ ਚਾੜ ਦੇਵਾਂਗੇ, ਵੀ ਲਟਕਾ ਪੈਦਾ ਨਹੀਂ ਹੋਏਗਾ, ਉਹ ਲਟਕਾ ਵੀ ਪੈਦਾ ਹੋ ਰਿਹਾ ਨਾ ਸਭ।
ਹੂੰ ਲਟਕਾ ਬਹੁਤ ਜ਼ਿਆਦਾ ਪੈਦਾ ਹੋ ਰਿਹਾ ਇੱਥੇ। ਤੇ ਖੈਰ ਮਿੰਟੂ ਜੀ, ਸਮਾਂ ਹੋ ਚੱਲਿਆ ਤੇ ਇਜਾਜ਼ਤ ਆਪਾਂ ਲੈਣੀ, ਪਰ ਜਾਂਦੇ ਜਾਂਦੇ ਨੇ ਇੱਕ ਸਿਆਣੀ ਜਿਹੀ ਗੱਲ ਹੋਰ ਦੱਸ ਕੇ ਜਾਇਓ। ਤੇ ਇਹ ਵੀ
ਆ ਜੀ ਇੱਕ ਕੋਈ ਕੋਚ ਸਾਹਿਬ ਨੇ ਕਹਿੰਦੇ ਕਿ ਮੇਰਾ ਕਮੈਂਟ ਨਹੀਂ ਪੜਿਆ ਜਾਂਦਾ। ਲਓ ਮੈਂ ਤੁਹਾਡਾ ਕਮੈਂਟ ਪੜ੍ਹ ਦਿੱਤਾ ਜੀ ਕਿ ਹੁਣ ਤੁਸੀਂ ਮੈਨੂੰ ਦੱਸੋ ਕਿ ਭਾਈ ਕੋਈ ਕਮੈਂਟ ਦੇ ਵਿੱਚ ਕੋਈ ਸਵਾਲ ਤੁਹਾਡਾ ਹੈਗਾ ਤੇ ਦੱਸੋ।
ਹੂੰ ਗੁਰਸਤਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਕੰਟਰੀਬਿਊਸ਼ਨ ਲਈ ਤੇ ਮਿਹਰਬਾਨੀ ਬਾਕੀ ਸਾਰੇ ਦੋਸਤਾਂ ਦੀ ਵੀ।
ਧੰਨਵਾਦ ਜੀ।